ਵਾਹਿਗੁਰੂ, ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ। ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਜੇ ਸੌ ਚੰਦਾ ਉਗਵਹਿ, ਸੂਰਜ ਚੜ੍ਹੈ ਹਜ਼ਾਰ। ਏਤੇ ਚਾਨਣ ਹੁੰਦਿਆ, ਗੁਰ ਬਿਨ ਘੋਰ ਅੰਧਾਰ। ਏਤੇ ਚਾਨਣ ਹੁੰਦਿਆ, ਗੁਰ ਬਿਨ ਘੋਰ ਅੰਧਾਰ। ਜੁਗੋ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਕ, ਗਰੀਬ ਨਿਵਾਜ ਸਤਿਗੁਰੂ ਸਾਹਿਬੇ ਕਮਾਲ ਸ਼ਬਦ ਗੁਰੂ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦਾਤਾ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਦੇ ਅੰਦਰ ਬਿਰਾਜਮਾਨ ਗੁਰੂ ਸਵਾਰੇ ਸਤਸੰਗੀ ਜਨੋ, ਮਾਲਕ ਜੀ ਨੇ ਬਖਸ਼ਿਸ਼ ਕੀਤੀ ਹੈ। ਤਿੰਨ ਰੋਜ਼ਾ ਗੁਰਮਤਿ ਸਮਾਗਮ ਦੇ ਤੀਸਰੇ ਦਿਨ ਦੇ ਦੀਵਾਨ ਦੀ ਆਰੰਭਤਾ ਹੋ ਚੁੱਕੀ ਹੈ। ਆਪ ਜੀ ਗੁਰੂ ਸਵਾਰਿਆਂ ਪਾਸੋਂ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਮਹਿਮਾ, ਪਾਵਨ ਗੁਰਬਾਣੀ ਦੀ ਵਿਚਾਰ ਸਰਵਣ ਕਰ ਰਹੇ ਸੋ। ਆਓ ਕੁਝ ਸਮਾਂ ਸਤਿਗੁਰੂ ਜੀ ਦੀ ਪਾਵਨ ਗੁਰਬਾਣੀ ਦੀ ਵਿਚਾਰ ਨਾਲ ਜੁੜਨ ਦਾ ਯਤਨ ਕਰੀਏ। ਇੱਕ ਵਾਰ ਮਨ ਬਿਰਤੀਆਂ ਨੂੰ ਇਕਾਗਰ ਕਰਦੇ ਹੋਏ ਸਾਰੇ ਅਦਬ ਨਾਲ ਫਤਿਹ ਬੁਲਾਓ। ਪ੍ਰੇਮ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਪਾਵਨ ਗੁਰਬਾਣੀ ਦੇ ਅੰਦਰ ਸਾਨੂੰ ਇਹ ਮੱਤ ਦਿੰਦੇ ਨੇ, ਸਾਨੂੰ ਇਹ ਸਮਝਾਉਂਦੇ ਨੇ ਕਿ ਸਿੱਖਾ, ਇਹ ਚੇਤੇ ਰੱਖੀਂ, ਗੁਰੂ ਤੋਂ ਬਿਨਾਂ ਗੁਜ਼ਾਰਾ ਨਹੀਂ ਹੋਣਾ। ਪਾਤਸ਼ਾਹ ਜੀ ਦਾ ਬਚਨ ਹੈ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਬੰਦਾ ਆਪਣੇ ਆਪ ਨੂੰ ਬੜਾ ਸਿਆਣਾ ਸਮਝਦਾ ਹੈ। ਅਕਸਰ ਹੀ ਕਹਿੰਦੇ ਵੀ ਮੇਰੇ ਕੋਲ ਬੜੀ ਬੜੀ ਮੱਤ ਹੈ, ਬੜਾ ਦਿਮਾਗ ਹੈ, ਅਕਲ ਬਹੁਤ ਹੈ ਮੈਨੂੰ। ਕਿਸੇ ਨੂੰ ਵੀ ਪੁੱਛ ਕੇ ਵੇਖ ਲਓ, ਹਰ ਕੋਈ ਦੂਜੇ ਨਾਲੋਂ ਸਿਆਣਾ ਬਣਦਾ ਹੈ। ਪਰ ਪਾਤਸ਼ਾਹ ਕਹਿੰਦੇ ਨੇ, ਜਦੋਂ ਤੱਕ ਸੁਰਤ ਗੁਰੂ ਦੇ ਚਰਨਾਂ ਵਿੱਚ ਟਿਕਦੀ ਨਹੀਂ, ਗੁਰਬਾਣੀ ਕੋਲੋਂ ਸਿੱਖਿਆ ਲੈ ਕੇ ਗੁਣ ਜ਼ਿੰਦਗੀ ਵਿੱਚ ਨਹੀਂ ਲੈ ਕੇ ਆਉਂਦੇ, ਉਦੋਂ ਤੱਕ ਸਮਝ ਆ ਹੀ ਨਹੀਂ ਸਕਦੀ। ਕੋਈ ਭੁਲੇਖੇ ਵਿੱਚ ਹੋ ਸਕਦਾ ਹੈ, ਕਿਸੇ ਨੂੰ ਭਰਮ ਹੋ ਸਕਦਾ। ਭਰਮ ਬਹੁਤ ਭੈੜੀ ਚੀਜ਼ ਹੈ, ਮਾੜੀ ਚੀਜ਼ ਹੈ। ਕਈ ਵਾਰ ਐਵੇਂ ਹੀ ਆਪਣੇ ਆਪ ਨੂੰ ਵੱਡਾ ਸਮਝਣ ਲੱਗ ਜਾਂਦਾ ਬੰਦਾ। ਪਰ ਸਤਿਗੁਰੂ ਸੱਚੇ ਪਾਤਸ਼ਾਹ ਸਮਝਾਉਂਦੇ ਨੇ, ਕਹਿੰਦੇ ਜੇ ਸਮਝ ਵਾਲਾ ਬਣਨਾ ਹੈ, ਜੇ ਅਕਲ ਵਾਲਾ ਬਣਨਾ ਤੇ ਗੁਰੂ ਨਾਲ ਜੁੜ, ਗੁਰੂ ਦਾ ਹੋ। ਸਾਡੇ ਤੇ ਤਾਂ ਕਿਰਪਾ ਹੀ ਪਾਤਸ਼ਾਹ ਜੀ ਨੇ ਐਸੀ ਕਰ ਦਿੱਤੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਸਿੱਖ ਨੂੰ ਇਸ ਤਰੀਕੇ ਨਾਲ ਜੋੜਿਆ, ਸਿੱਖ ਬੇਗੁਰਾ ਹੋ ਹੀ ਨਹੀਂ ਸਕਦਾ। ਅਸੀਂ ਨਿਗੁਰੇ ਨਹੀਂ ਹੋ ਸਕਦੇ। ਇਤਿਹਾਸ ਦੇ ਪੰਨਿਆਂ ਦੀ ਉਹ ਘਟਨਾ ਤੁਸੀਂ ਬੜੀ ਵਾਰ ਸੁਣੀ, ਬਾਬਾ ਅਮਰਦਾਸ ਜੀ ਜਦੋਂ ਇੱਕ ਸਾਧੂ ਉਹਨਾਂ ਦੇ ਕੋਲ ਚੱਲ ਕੇ ਆਉਂਦਾ ਹੈ, ਸੇਵਾ ਪਾਣੀ ਕਰਦੇ ਨੇ, ਪ੍ਰਸ਼ਾਦਾ ਛਕਾਉਂਦੇ ਨੇ, ਬੜਾ ਅਦਬ ਮਾਣ ਦਿੰਦੇ ਨੇ। ਆਖਰੀ ਗੱਲਬਾਤ ਹੁੰਦੀ ਹੈ, ਸਾਧੂ ਪੁੱਛਦਾ, ਤੁਹਾਡਾ ਗੁਰੂ ਕੌਣ ਹੈ? ਗੱਲ ਜਦੋਂ ਇੱਥੇ ਆਈ ਤੇ ਬਾਬਾ ਅਮਰਦਾਸ ਜੀ ਨੇ ਆਖਿਆ, ਜੀ ਮੈਂ ਕਿਸੇ ਨੂੰ ਗੁਰੂ ਧਾਰਨ ਨਹੀਂ ਕੀਤਾ। ਉਹ ਬੜਾ ਹੈਰਾਨ ਹੋਇਆ, ਉਹਨੇ ਤਾਨੇ ਦੇਣ ਵਾਲੇ ਸ਼ਬਦ ਵਰਤੇ, ਆਖਿਆ ਅਜੇ ਤੱਕ ਨਿਗੁਰਾ ਹੀ ਤੁਰਿਆ ਫਿਰਦਾ, ਮੈਂ ਇੱਕ ਨਿਗੁਰੇ ਦੇ ਹੱਥੋਂ ਪ੍ਰਸ਼ਾਦਾ ਛਕ ਲਿਆ, ਉਹਦੇ ਕੋਲੋਂ ਸੇਵਾ ਕਰਵਾ ਲਈ। ਇਹ ਸਮਾਂ ਸੀ ਕੋਈ ਜਦੋਂ ਗੁਰੂ ਵੱਖਰੇ ਰੂਪ ਵਿੱਚ ਜਾ ਕੇ ਧਾਰਨ ਕਰਨਾ ਪੈਂਦਾ ਸੀ, ਪਰ ਸਾਨੂੰ ਕਲਗੀਧਰ ਪਿਤਾ ਜੀ ਨੇ ਐਸੀ ਬਖਸ਼ਿਸ਼ ਕੀਤੀ, ਸਿੱਖਾਂ ਦੇ ਘਰ ਵਿੱਚ ਜੰਮੇ ਅਸੀਂ ਸਿੱਖ ਕਹਾਉਂਦੇ ਆ, ਸਾਨੂੰ ਵੱਖਰਾ ਧਾਰਨ ਕਰਨ ਦੀ ਲੋੜ ਨਹੀਂ, ਸਾਡੇ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ। ਕਿੰਨੀ ਵੱਡੀ ਕਿਰਪਾ ਹੈ। ਬਸ ਇੱਕ ਯਤਨ ਕਰਨਾ, ਚੱਲ ਕੇ ਗੁਰੂ ਕੋਲ ਆਉਣਾ, ਬਾਣੀ ਨਾਲ ਸੁਰਤ ਨੂੰ ਜੋੜਨਾ, ਬਾਣੀ ਨੂੰ ਪੜ੍ਹਨਾ, ਬਾਣੀ ਨੂੰ ਸਮਝਣਾ। ਰਾਹ ਹੀ ਦੂਜਾ ਕੋਈ ਨਹੀਂ ਸਿੱਖ ਕੋਲੇ। ਇਹ ਅਸੀਂ ਬਣਾ ਲਏ, ਭਟਕ ਗਏ, ਆਪਣੇ ਘਰ ਦਾ ਰਾਹ ਛੱਡ ਕੇ ਦੂਜੇ ਪਾਸੇ ਨੂੰ ਤੁਰ ਪਏ, ਤਾਂ ਸਾਨੂੰ ਇੰਜ ਲੱਗਦਾ ਵੀ ਗੁਰੂ ਬਥੇਰੇ ਬਣੇ ਬੈਠੇ ਆ।
ਅਸੀਂ ਗਲਤ ਰਾਹ ਫੜ ਲਏ। ਸਮਾਜ ਵਿੱਚ ਬੜਾ ਕੁਝ ਹੋ ਸਕਦਾ ਹੈ, ਪਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਵਰਗਾ ਗੁਰੂ ਦੁਨੀਆ ਦੇ ਉੱਤੇ ਹੋਰ ਕੋਈ ਨਹੀਂ। ਪਾਤਸ਼ਾਹ ਜੀ ਨੇ ਦੱਸਿਆ ਸਾਨੂੰ ਬਾਣੀ ਵਿੱਚ, ਜੇ 100 ਚੰਦਾ ਉਗਵਹਿ, ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਪਾਤਸ਼ਾਹ ਜੀ ਕਹਿੰਦੇ, ਕੋਈ ਬੰਦਾ ਆਖੇ ਨਾ ਵੀ ਬਾਹਰੀ ਚਾਨਣ ਬਹੁਤ ਹੈ, ਆਪਾਂ ਨੂੰ ਹੁਣ ਦਿਸਦਾ ਹੈ ਨਾ ਸਾਰਾ ਕੁਝ, ਉਹ ਤੱਕ ਜਿੱਥੋਂ ਤੱਕ ਨਿਗਾਹ ਜਾਂਦੀ ਹੈ ਸਾਨੂੰ ਦਿਸਦਾ ਹੈ। ਜਿਹਦੀ ਨਿਗਾਹ ਥੋੜੀ ਜਿਹੀ ਕਮਜ਼ੋਰ ਹੁੰਦੀ ਹੈ, ਆਪਾਂ ਐਨਕ ਲਵਾ ਲੈਂਦੇ ਆ, ਦਿਸਣਾ ਚਾਹੀਦਾ। ਪਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਸਮਝਾਉਂਦੀ ਹੈ, ਕਹਿੰਦੇ ਬਾਹਰੀ ਜਿਹੜਾ ਚਾਨਣ ਹੈ ਇਹ ਕੇਵਲ ਦੁਨੀਆ ਦੀਆਂ ਚੀਜ਼ਾਂ ਦੇਖਣ ਤੱਕ ਸੀਮਤ ਹੈ। ਇਸ ਚਾਨਣ ਦੇ ਮਾਇਨੇ ਕਦੇ ਵੀ ਇਹ ਨਹੀਂ ਹੁੰਦੇ ਵੀ ਤੇਰੇ ਅੰਦਰ ਚਾਨਣ ਹੈ। ਇਸ ਚਾਨਣ ਨੂੰ ਵੇਖ ਕੇ ਕਿਤੇ ਇਹ ਭਰਮ ਨਾ ਜਾਈਂ, ਤੈਨੂੰ ਸਾਰਾ ਕੁਝ ਦਿਸਦਾ ਹੈ। ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਸਮਝਾਉਂਦੇ, ਕਹਿੰਦੇ ਗੁਰੂ ਨਾਲ ਜੁੜੇ ਤੋਂ ਬਿਨਾ ਅੰਦਰ ਘੁੱਪ ਹਨੇਰਾ ਹੈ ਤੇਰੇ, ਘੁੱਪ ਹਨੇਰਾ ਹੈ ਤੇਰੇ ਅੰਦਰ। ਸਾਨੂੰ ਇਹ ਭਰਮ ਹੈ ਵੀ ਸਾਨੂੰ ਸਭ ਕੁਝ ਦਿਸ ਰਿਹਾ ਹੈ। ਪਾਤਸ਼ਾਹ ਕਹਿੰਦੇ ਜੇ 100 ਚੰਦਾ ਉਗਵੈ, 100 ਚੰਦਰਮਾ ਦੇ ਚੜਨ ਜਿੰਨਾ ਚਾਨਣ ਹੋਵੇ, ਸੂਰਜ ਚੜ੍ਹੇ ਹਜ਼ਾਰ। ਇਹ ਇੱਕ ਗੱਲ ਸਾਡੇ ਪੱਲੇ ਪਾਉਣ ਵਾਸਤੇ, ਸਾਨੂੰ ਸਮਝਾਉਣ ਵਾਸਤੇ ਪਾਤਸ਼ਾਹ ਜੀ ਨੇ ਆਖਿਆ ਇੱਕ ਸੂਰਜ ਦਾ ਚਾਨਣ ਕਿੰਨਾ ਹੈ, ਸਾਰੀ ਦੁਨੀਆ ਨੂੰ ਉਹ ਰੋਸ਼ਨੀ ਦੇ ਰਿਹਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਧਿਆਨ ਮਾਰ, ਹਜ਼ਾਰਾਂ ਸੂਰਜਾਂ ਜਿੰਨੀ ਰੋਸ਼ਨੀ ਵੀ ਬਾਹਰ ਹੋਵੇ ਨਾ, ਇੰਨਾ ਚਾਨਣ ਹੋਵੇ, ਇੰਨਾ ਦਿਸਦਾ ਹੋਵੇ, ਇਹਦੇ ਬਾਵਜੂਦ ਵੀ ਜੇ ਸੁਰਤ ਵਿੱਚ ਗੁਰੂ ਨਹੀਂ ਟਿਕਿਆ, ਜੇ ਗੁਰਬਾਣੀ ਨੂੰ ਮੱਤ ਵਿੱਚ ਨਹੀਂ ਲੈ ਕੇ ਆਇਆ, ਚੇਤੇ ਰੱਖੀ ਭਲਿਆ ਤੇਰੇ ਅੰਦਰ ਹਨੇਰਾ ਹੈ। ਅੰਦਰ ਤਾਂ ਹਨੇਰਾ ਦੂਰ ਹੀ ਕਰਨਾ, ਗੱਲ ਤਾਂ ਸਿਰਫ ਇੰਨੀ ਹੈ। ਸਿੱਧ ਪਰਬਤਾਂ ਦੇ ਉੱਤੇ ਚੜ੍ਹ ਕੇ ਬੈਠੇ ਲੰਮੇ ਸਮੇਂ ਤੋਂ ਭਗਤੀਆਂ ਕਰ ਰਹੇ, ਗੋਰਖ ਗੋਰਖ ਕੀਤਾ ਉਹਨਾਂ ਨੇ, ਯਾਦ ਕੀਤਾ ਰੱਬ ਨੂੰ, ਆਪਣੇ ਆਪ ਨੂੰ ਟਿਕਾਇਆ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਉਹਨਾਂ ਕੋਲ ਚੱਲ ਕੇ ਗਏ। ਜਦੋਂ ਵਿਚਾਰ ਸ਼ੁਰੂ ਹੁੰਦੀ ਹੈ ਨਾ, ਤੇ ਉਹ ਸਵਾਲ ਕਰਦੇ ਨੇ ਤੁਹਾਡਾ ਗੁਰੂ ਕੌਣ ਹੈ? ਪਾਤਸ਼ਾਹ ਜੀ ਨੇ ਕਿੰਨੀ ਵੱਡੀ ਮਹਿਮਾ ਕੀਤੀ, ਸਾਡੀ ਬਖਸ਼ਿਸ਼ ਸਾਡੇ ਉੱਤੇ ਕੀਤੀ। ਦੁਨੀਆ ਦੀ ਸਭ ਤੋਂ ਵੱਡੀ ਕਿਰਪਾ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਸਾਨੂੰ ਸ਼ਬਦ ਗੁਰੂ ਨਾਲ ਜੁੜਨਾ। ਸਿੱਖਾਂ ਉੱਤੇ ਇਹ ਸਭ ਤੋਂ ਵੱਡੀ ਬਖਸ਼ਿਸ਼ ਹੈ। ਪਾਤਸ਼ਾਹ ਨੇ ਸਾਨੂੰ ਸ਼ਬਦ ਗੁਰੂ ਨਾਲ ਜੋੜ ਦਿੱਤਾ। ਸਿੱਧਾ ਆਖਿਆ ਗੁਰੂ ਕੌਣ? ਪਾਤਸ਼ਾਹ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਸ਼ਬਦ ਗੁਰੂ।
ਉਹ ਆਖਣ ਲੱਗੇ, ਅੱਛਾ, ਤੁਸੀਂ ਆਪਣੇ ਸਰੀਰ ਨੂੰ ਸ਼ਬਦ ਦਾ ਚੇਲਾ ਬਣਾਇਆ, ਤੁਸੀਂ ਸ਼ਬਦ ਦੇ ਚੇਲੇ ਹੋ। ਫਿਰ ਪਾਤਸ਼ਾਹ ਨੇ ਆਖਿਆ, ਨਹੀਂ, ਸਰੀਰ ਦੀ ਗੱਲ ਤਾਂ ਬਹੁਤ ਬਾਅਦ ਵਿੱਚ ਆਉਂਦੀ ਹੈ। ਸਰੀਰ ਨੇ ਕੀ ਧਾਰਨ ਕਰਨਾ ਇਹ ਬਹੁਤ ਬਾਅਦ ਦੀ ਗੱਲ ਹੈ। ਸਭ ਤੋਂ ਵੱਡੀ ਤੇ ਪਹਿਲੀ ਗੱਲ ਹੈ ਸੁਰਤ ਨੂੰ ਸ਼ਬਦ ਦਾ ਚੇਲਾ ਬਣਾਉਣਾ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਸਾਡੀ ਸੁਰਤ ਸਿੱਖ ਬਣੇ। ਅਸੀਂ ਕਹਿੰਦੇ ਵੀ ਸਰੀਰ ਦਿਖੇ ਵੀ ਸਿੱਖ ਹੈ, ਸੁਰਤ ਭਾਵੇਂ ਜਿਵੇਂ ਦੀ ਮਰਜ਼ੀ ਹੋਵੇ, ਸੁਰਤ ਚੁਗਲੀਆਂ ਵੀ ਅੰਦਰ ਨਿੰਦਿਆ ਵੀ ਚੱਲੀ ਜਾਵੇ, ਕਿਸੇ ਦਾ ਮਾੜਾ ਵੀ ਸੋਚੀ ਜਾਈਏ, ਈਰਖਾ ਵੀ ਕਰੀ ਜਾਈਏ, ਜਿੰਨੇ ਮਰਜ਼ੀ ਐਬ ਮੱਤ ਵਿੱਚ ਬੈਠੇ ਹੋਣ, ਅਸੀਂ ਸਰੀਰ ਨੂੰ ਸਿੱਖ ਬਣਾਉਣ ਤੇ ਲੱਗ ਗਏ। ਪਾਤਸ਼ਾਹ ਗੁਰੂ ਨਾਨਕ ਸਾਹਿਬ ਨੇ ਆਖਿਆ, ਸੁਰਤ ਨੂੰ ਸਿੱਖ ਬਣਾ, ਮੱਤ ਵਿੱਚ ਬਾਣੀ ਲੈ ਕੇ ਆ। ਤੇਰੀ ਮੱਤ ਵਿੱਚ ਜਿਸ ਦਿਨ ਬਾਣੀ ਆ ਗਈ, ਜਿਸ ਦਿਨ ਗੁਰੂ ਦਾ ਗਿਆਨ ਸਿੱਖਾ, ਜਪਜੀ ਸਾਹਿਬ ਦਾ ਪਾਠ ਕਰਿਆ ਕਰ ਇਸ ਤਰੀਕੇ ਨਾਲ ਕਿ ਬਾਣੀ ਦਾ ਇੱਕ ਇੱਕ ਬੋਲ ਤੇਰੇ ਅੰਦਰ ਤੱਕ ਜਾਵੇ। ਜਿਵੇਂ ਗ੍ਰਹਿਣ ਕਰਦੇ ਆ ਨਾ, ਭੁੱਖ ਲੱਗਦੀ ਹੈ, ਪ੍ਰਸ਼ਾਦਾ ਸਾਹਮਣੇ ਪਿਆ ਕਦੇ ਵੀ ਭੁੱਖ ਨਹੀਂ ਮਿਟਾਉਂਦਾ, ਭਾਵੇਂ ਕਿੰਨਾ ਵੀ ਸਵਾਦਲਾ ਭੋਜਨ ਹੋਵੇ। ਜੇ ਸਾਹਮਣੇ ਪਿਆ ਪ੍ਰਸ਼ਾਦਾ, ਪ੍ਰਸ਼ਾਦਾ ਕਰੀ ਜਾਈਏ, ਜੇ ਉਹਨੂੰ ਜਿੰਦ ਅੰਦਰ ਗ੍ਰਹਿਣ ਨਹੀਂ ਕਰਦੇ, ਲੈ ਕੇ ਨਹੀਂ ਜਾਂਦੇ, ਮੂੰਹ ਰਾਹੀਂ ਚਬਾਉਂਦੇ ਨਹੀਂ, ਅੰਦਰ ਨਹੀਂ ਜਾਂਦਾ ਸਾਡੇ। ਪਿਆਰਿਓ ਯਾਦ ਰੱਖਿਓ, ਉਹ ਕਦੇ ਸਾਡੀ ਭੁੱਖ ਨਹੀਂ ਮਿਟਾ ਸਕਦਾ। ਪਾਣੀ ਪਿਆਸ ਮਿਟਾ ਦਿੰਦਾ, ਸਭ ਜਾਣਦੇ ਐ, ਪਰ ਪਿਆਸ ਉਦੋਂ ਮਿਟਾਉਂਦਾ ਜਦੋਂ ਘੁੱਟ ਭਰਦੇ ਆਪਣੇ ਅੰਦਰ ਲੈ ਕੇ ਜਾਂਦੇ, ਉਦੋਂ ਹੀ ਮਿਟਾਏਗਾ ਨਾ। ਬਾਹਰ ਤਾਂ ਜਿੰਨਾ ਮਰਜ਼ੀ ਪਾਣੀ ਹੋਵੇ, ਪਾਣੀ ਪਾਣੀ ਕੀਤਿਆਂ ਕਦੇ ਪਿਆਸ ਥੋੜਾ ਮਿਟਦੀ ਹੈ ਭਾਈ। ਬਾਣੀ ਪੜ੍ਹਦੇ ਹਾਂ ਬਾਣੀ ਨੂੰ ਅੰਦਰ ਲੈ ਕੇ ਜਾਣ ਵਾਸਤੇ, ਫੇਰ ਮਨ ਦੇ ਰੋਗ, ਮਨ ਦੇ ਐਬ, ਭੈੜੀ ਮੱਤ ਫੇਰ ਦੂਰ ਹੋਣੀ ਹੈ ਜੇ ਗੁਰਬਾਣੀ ਨੂੰ ਅੰਦਰ ਲੈ ਕੇ ਜਾਵਾਂਗੇ। ਜੇ ਪਾਤਸ਼ਾਹ ਜੀ ਦੇ ਬੋਲ ਸੁਰਤ ਵਿੱਚ ਜਾਣਗੇ, ਅੰਦਰ ਬਾਣੀ ਜਾਏਗੀ। ਪਾਤਸ਼ਾਹ ਜੀ ਨੇ ਇਸੇ ਕਰਕੇ ਆਖਿਆ ਸੀ, ਭਲਿਆ ਬਾਣੀ ਰੋਜ਼ ਪੜ੍ਹਿਆ ਕਰ, ਪਰ ਇਸ ਤਰੀਕੇ ਨਾਲ ਪੜ੍ਹਿਆ ਕਰ ਕਿ ਗੁਰਬਾਣੀ ਦਾ ਜਿਹੜਾ ਬੋਲ ਤੇਰੇ ਕੰਨਾਂ ਤੱਕ ਆਇਆ ਹੈ, ਤੇਰੀ ਮੱਤ ਵਿੱਚ ਜਾਵੇ, ਤੇਰੇ ਅੰਦਰ ਥਾਂ ਦੇ ਬਾਣੀ ਨੂੰ। ਆਪਣੀ ਸੁਰਤ ਵਿੱਚ ਬਾਣੀ ਨੂੰ ਟਿਕਾ। ਜਿੰਨੇ ਝਮੇਲੇ ਨੇ, ਜਿੰਨੇ ਝੋਰੇ ਨੇ, ਜਿੰਨੀਆਂ ਤਕਲੀਫਾਂ ਨੇ ਅੰਦਰ ਦੀਆਂ ਨਾ, ਆਪਾਂ ਕਹਿੰਦੇ ਆ ਮਨ ਨਹੀਂ ਟਿਕਦਾ ਜੀ, ਚਿੰਤਾ ਬੜੀ ਹੈ, ਟੈਨਸ਼ਨਾਂ ਬੜੀਆਂ ਨੇ, ਸਭ ਕੁਝ ਇਸੇ ਕਰਕੇ ਹੈ ਕਿਉਂਕਿ ਅੰਦਰ ਬਾਣੀ ਨਹੀਂ ਹੈ, ਖੋਖਲਾ ਹੈ ਅੰਦਰੋਂ, ਅੰਦਰੋਂ ਖਾਲੀ ਪਿਆ ਸਭ ਕੁਝ। ਜਿਸ ਦਿਨ ਅੰਦਰ ਬਾਣੀ ਦਾ ਵਾਸਾ ਹੋਏਗਾ, ਆ ਦੁਨੀਆ ਦੀਆਂ ਮਾੜੀਆਂ ਅਲਾਮਤਾਂ ਅੰਦਰ ਆਉਣਗੀਆਂ ਹੀ ਨਹੀਂ। ਅੰਦਰ ਘਰ ਕਰਕੇ ਬੈਠੀਆਂ ਨੇ ਮਾੜੀਆਂ ਅਲਾਮਤਾਂ, ਇਸੇ ਕਰਕੇ ਹੈ ਅਸੀਂ ਆਪਣੀ ਮੱਤ ਦੇ ਵਿੱਚ ਬਾਣੀ ਨੂੰ ਟਿਕਾਈਏ, ਗੁਰਬਾਣੀ ਦੇ ਬੋਲ ਸਾਡੀ ਸੁਰਤ ਵਿੱਚ ਆਵਣ। ਆ ਇੰਨੇ ਵੱਡੇ ਸਮਾਗਮ ਇਹ ਇਸੇ ਕਰਕੇ ਕੀਤੇ ਜਾਂਦੇ ਨੇ ਵੀ ਆਪਾਂ ਲਾਹਾ ਲੈ ਸਕੀਏ, ਆਪਾਂ ਪਾਤਸ਼ਾਹ ਜੀ ਦੀ ਪਾਵਨ ਗੁਰਬਾਣੀ ਨੂੰ ਜੀਵਨ ਵਿੱਚ ਲੈ ਕੇ ਆਈਏ। ਬੜੇ ਸੋਹਣੇ ਉਪਰਾਲੇ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਸਰਦਾਰ ਬੱਗਾ ਸਿੰਘ ਜੀ, ਭਾਈ ਕੁਲਦੀਪ ਸਿੰਘ ਜੀ, ਬੜੀ ਮਿਹਰਾਮਤ ਹੈ ਇਹਨਾਂ ਤੇ ਗੁਰੂ ਦੀ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ। ਸੰਗਤ ਨੂੰ ਗੁਰੂ ਨਾਲ, ਬਾਣੀ ਨਾਲ ਜੋੜਨ ਲਈ ਉਪਰਾਲੇ ਕਰਨੇ, ਇਹ ਹਰ ਕਿਸੇ ਦੇ ਵੱਸ ਵਿੱਚ ਨਹੀਂ ਹੁੰਦਾ, ਹਰ ਕਿਸੇ ਦੇ ਹਿੱਸੇ ਇਹ ਸੇਵਾ ਨਹੀਂ ਆਉਂਦੀ ਭਾਈ। ਇਹ ਬੜਾ ਵੱਡਾ ਜਿਗਰਾ ਚਾਹੀਦਾ ਹੈ ਬਾਣੀ ਵਾਲੇ ਪਾਸੇ। ਇੱਟਾਂ ਤਾਂ ਹਰ ਕੋਈ ਲਾ ਲੈਂਦਾ, ਇਹ ਕੋਈ ਵੱਡੀ ਗੱਲ ਨਹੀਂ ਹੁੰਦੀ। ਇੱਟਾਂ ਪੱਥਰ ਬੜੀਆਂ ਥਾਵਾਂ ਤੇ ਲੱਗ ਜਾਂਦੇ ਨੇ, ਸਾਰੇ ਹੀ ਲਾਉਂਦੇ ਨੇ, ਪਰ ਇਹ ਉਪਰਾਲੇ ਕਰਨੇ ਵੀ ਸੰਗਤ ਬਾਣੀ ਨਾਲ ਜੁੜੇ, ਪਾਤਸ਼ਾਹ ਜੀ ਦਾ ਇਤਿਹਾਸ, ਗੁਰਬਾਣੀ ਅਸੀਂ ਪੜ੍ਹ ਸੁਣ ਕੇ ਜੀਵਨ ਵਿੱਚ ਲੈ ਕੇ ਆਈਏ, ਇਹ ਸੰਗਤ ਕਰਨ ਦਾ ਮੌਕਾ ਬਣਾਉਣਾ, ਇਹ ਸੇਵਾ ਕਿਸੇ ਕਿਸੇ ਨੂੰ ਮਿਲਦੀ ਹੁੰਦੀ ਹੈ। ਸਤਿਗੁਰੂ ਜੀ ਦੀ ਮਿਹਰਾਮਤ ਹੈ, ਪਾਤਸ਼ਾਹ ਜੀ ਮਿਹਰ ਕਰਨ, ਸਭ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਧੰਨਵਾਦ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ, ਭਾਈ ਕੁਲਦੀਪ ਸਿੰਘ ਜੀ ਫੱਗੂ ਮੈਂਬਰ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ। ਆਓ ਵੱਧ ਚੜ੍ਹ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਾਣੀ ਦੇ ਵਿੱਚੋਂ 10 ਮਿੰਟ ਹੋਰ ਦਾ ਹੁਕਮ ਹੋਇਆ, ਆਓ ਆਪਾਂ ਸੁਰਤੀ ਨੂੰ ਫਿਰ ਸ਼ਬਦ ਵਾਲੇ ਪਾਸੇ ਲੈ ਕੇ ਜਾਈਏ। ਸ਼ਬਦ ਦਾ ਸੁਰਤ ਵਿੱਚ ਆਉਣਾ ਬੜਾ ਜ਼ਰੂਰੀ ਹੈ ਭਾਈ, ਬਾਣੀ ਦਾ ਮਤ ਵਿੱਚ ਆਉਣਾ ਬੜਾ ਜ਼ਰੂਰੀ ਹੈ। ਜੇ ਨਹੀਂ ਆਏਗੀ ਨਾ, ਬਾਣੀ ਪੜ੍ਹਿਆਂ ਦਾ ਲਾਭ ਕਦੋਂ ਹੁੰਦਾ ਹੈ? ਆਪਾਂ ਪੜ੍ਹਦੇ ਹਾਂ, ਬੋਲਦੇ ਹਾਂ ਕੋਈ ਅੱਖਰ, ਲਾਭ ਉਦੋਂ ਹੁੰਦਾ ਹੈ, ਇੱਕ ਕਲਾਸ ਦੇ ਵਿੱਚ 30 ਬੱਚੇ ਪੜ੍ਹਦੇ ਨੇ, ਟੀਚਰ ਨੇ ਸਭ ਨੂੰ ਪੜ੍ਹਾਇਆ, ਇੱਕੋ ਜਿਹਾ ਪੜ੍ਹਾਇਆ, ਇੱਕੋ ਹੀ ਪੜ੍ਹਾਉਣ ਵਾਲਾ ਟੀਚਰ ਹੈ ਨਾ। ਕਿੱਡੀ ਹੈਰਾਨੀ ਦੀ ਗੱਲ ਹੈ ਵੀ ਇੱਕ ਬੱਚਾ ਫਸਟ ਆ ਰਿਹਾ ਹੈ, ਇੱਕ ਬੱਚਾ ਫੇਲ ਹੋ ਰਿਹਾ। ਨਲਾਇਕੀ ਕਿਸ ਦੀ? ਕੀ ਟੀਚਰ ਨੇ ਵੱਖਰੇ ਵੱਖਰੇ ਤਰੀਕਿਆਂ ਨਾਲ ਪੜ੍ਹਾਇਆ? ਨਹੀਂ, ਪੜ੍ਹਾਉਣ ਦਾ ਤਰੀਕਾ ਇੱਕ, ਸਿਲੇਬਸ ਇੱਕ, ਕਲਾਸ ਇੱਕ, ਕਮਰਾ ਇੱਕ। ਫਿਰ ਇਹ ਫਰਕ ਕਿਉਂ ਰਹਿ ਗਿਆ? ਕਿਉਂਕਿ ਸੁਣਨ ਵਾਲੇ ਨੇ, ਇੱਕ ਨੇ ਸੁਣਿਆ, ਉਹਨੇ ਮੰਨ ਲਿਆ, ਪ੍ਰਵਾਨ ਕਰਿਆ, ਉਹਨੂੰ ਆਪਣੀ ਮੱਤ ਵਿੱਚ ਲੈ ਕੇ ਗਿਆ, ਧਿਆਨ ਵਿੱਚ ਲਿਆਂਦਾ, ਉਹਦੇ ਤੇ ਕੰਮ ਕੀਤਾ, ਆਪਣਾ ਸਮਾਂ ਦਿੱਤਾ ਉਹਨੂੰ, ਉਹਨੂੰ ਪੜ੍ਹ ਕੇ ਸਮਝ ਕੇ ਉਹਨੇ ਲਾਗੂ ਕਰ ਲਿਆ। ਫਿਰ ਜਦੋਂ ਪੇਪਰ ਹੋਏ ਉਹਨੇ ਸੋਹਣਾ ਲਿਖਿਆ। ਇੱਕ ਨੇ ਗੱਲ ਸੁਣੀ, ਇੱਕ ਕੰਨ ਥਾਣੀ ਸੁਣੀ, ਦੂਜੇ ਕੰਨ ਥਾਣੀ ਕੱਢ ਦਿੱਤੀ, ਉਹਦੇ ਧਿਆਨ ਵਿੱਚ ਹੀ ਨਹੀਂ ਆਇਆ, ਉਹਨੂੰ ਪਤਾ ਹੀ ਨਹੀਂ ਲੱਗਿਆ ਪੜ੍ਹਿਆ ਕੀ ਗਿਆ, ਪੜ੍ਹਾਇਆ ਕੀ ਗਿਆ, ਦੱਸਿਆ ਕੀ ਗਿਆ, ਉਹ ਫਿਰ ਫੇਲ ਹੋ ਗਿਆ। ਇਹੀ ਵਾਪਰਿਆ ਨਾ ਸਾਡੇ ਨਾਲ ਵੀ, ਇਹੀ ਵਾਪਰਦਾ। ਇੱਕੋ ਹੀ ਬਾਣੀ ਹੈ ਭਾਈ। ਸੱਜਣ ਠੱਗ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਤੋਂ ਇੱਕ ਸ਼ਬਦ ਸੁਣਦਾ ਹੈ, ਉਹਦਾ ਜੀਵਨ ਬਦਲ ਜਾਂਦਾ ਹੈ। ਭੂਮੀਆਂ ਚੋਰ ਵਰਗੇ ਬਾਣੀ ਦਾ ਸ਼ਬਦ ਸੁਣਦੇ ਨੇ, ਬਦਲ ਜਾਂਦੇ ਨੇ। ਬਾਬਾ ਅਮਰਦਾਸ ਜੀ ਇੱਕ ਸ਼ਬਦ ਸੁਣਦੇ, ਬਾਣੀ ਦੀ ਪੰਕਤੀ ਸੁਣਦੇ, ਗੁਰੂ ਵਾਲੇ ਪਾਸੇ ਆ ਜਾਂਦੇ ਨੇ। ਭਾਈ ਲਹਿਣਾ ਬਾਣੀ ਸੁਣ ਕੇ ਗੁਰੂ ਅੰਗਦ ਸਾਹਿਬ ਬਣ ਜਾਂਦਾ ਹੈ। ਇੰਨੀਆਂ ਵੱਡੀਆਂ ਪ੍ਰਾਪਤੀਆਂ ਜੇ ਬਾਣੀ ਸੁਣ ਕੇ ਹੋ ਜਾਂਦੀਆਂ ਨੇ, ਅੱਜ ਤਾਂ ਸਾਧਨ ਹੀ ਬਹੁਤ ਹੈ। ਉਹਨਾਂ ਸਮਿਆਂ ਦੇ ਵਿੱਚ ਤਾਂ ਬਾਣੀ ਬੋਲ ਕੇ ਦੱਸਣ ਦੇ ਸਾਧਨ ਹੀ ਨਹੀਂ ਸਨ। ਇੱਕ ਪੜ੍ਹਾਉਣ ਵਾਲਾ, ਪੜ੍ਹਨ ਵਾਲਾ ਜਿਹੜਾ ਨੇੜੇ ਬੈਠੇਗਾ ਉਹ ਸੁਣ ਲਏਗਾ, ਜਿਹੜਾ ਕਿਲੋਮੀਟਰ ਤੇ ਬੈਠਾ ਉਹਦੇ ਤੱਕ ਤਾਂ ਆਵਾਜ਼ ਹੀ ਨਹੀਂ ਜਾਂਦੀ ਸੀ।
ਹੁਣ ਤੇ ਘਰ ਘਰ ਮੋਬਾਈਲ, ਟੀਵੀ, ਸਾਧਨ, ਰੋਜ਼ਾਨਾ ਗੁਰਬਾਣੀ ਕੀਰਤਨ, ਗੁਰਬਾਣੀ ਕਥਾ, ਕਿੰਨਾ ਪਾਠ ਸੁਣਦੇ ਹਾਂ ਆਪਾਂ। ਪਰ ਕਮੀ ਰਹਿ ਗਈ ਕਿ ਉਹ ਅਸਰ ਜਿਹੜਾ ਕਬੂਲਣਾ ਹੈ, ਜਿਹੜਾ ਅਸੀਂ ਇਹ ਮੰਨਣਾ ਨਾ ਵੀ ਗੁਰਬਾਣੀ ਮੇਰੇ ਲਈ ਹੈ, ਹਰ ਸਿੱਖ ਨੇ ਇਹ ਸੋਚਣਾ ਹੈ, ਪਾਤਸ਼ਾਹ ਜੀ ਦੀ ਬਾਣੀ ਦਾ ਉਪਦੇਸ਼ ਮੇਰੇ ਲਈ ਹੈ। ਜਦੋਂ ਇਹ ਪ੍ਰਵਾਨ ਕਰ ਲਾਂਗੇ ਨਾ, ਫਿਰ ਆਪਣੇ ਆਪ ਜੀਵਨ ਬਦਲੇਗਾ। ਅਸੀਂ ਸੋਚਦੇ ਹਾਂ ਵੀ ਬਾਬੇ ਦਾ ਕੰਮ ਹੈ ਜੀ, ਉਹਨੇ ਪੜ੍ਹ ਲਿਆ ਬਸ ਠੀਕ ਹੈ, ਪਾਠ ਕਰਾਉਣਾ ਹੈ ਅਸੀਂ, ਬਾਬਾ ਕਰੇਗਾ, ਕਹਾਣੀ ਮੁੱਕ ਜਾਣੀ ਹੈ। ਨਹੀਂ ਭਾਈ, ਜਦੋਂ ਤੱਕ ਅਸੀਂ ਆਪਣੇ ਲਈ, ਨਿੱਜ ਦੇ ਲਈ ਬਾਣੀ ਨਹੀਂ ਪੜ੍ਹਦੇ। ਪਾਤਸ਼ਾਹ ਜੀ ਬਾਣੀ ਵਿੱਚ ਇਸੇ ਕਰਕੇ ਤਾਂ ਸਾਨੂੰ ਬਾਰ-ਬਾਰ ਸੁਚੇਤ ਕਰਦੇ, ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਆਪ ਗਾਇਆ ਕਰੋ ਕਹਿੰਦੇ ਭਾਈ। ਇਹ ਥੋੜੀ ਆਖਿਆ ਵੀ ਇੱਕ ਤੋਂ ਕਰਾ ਲਿਆ ਕਰੋ ਬਸ ਕਹਾਣੀ ਮੁੱਕ ਜਾਏਗੀ, ਇਹਨਾਂ ਤਾਂ ਨਹੀਂ ਆਖਿਆ। ਆਪ ਪੜ੍ਹਨ ਵਾਸਤੇ ਆਖਿਆ। ਹਰ ਸਿੱਖ ਨੂੰ ਗੁਰਬਾਣੀ ਦਾ ਪਾਠ ਆਪ ਕਰਨਾ ਆਉਂਦਾ ਹੋਣਾ ਚਾਹੀਦਾ ਹੈ। ਹਰ ਸਿੱਖ ਪਾਠ ਕਰੇ। ਗੁਰੂ ਗ੍ਰੰਥ ਸਾਹਿਬ ਹਰ ਸਿੱਖ ਦੇ ਗੁਰੂ ਨੇ, ਇਹ ਤਾਂ ਅਸੀਂ ਮੰਨ ਲਿਆ। ਸਾਰੇ ਕਹਿੰਦੇ ਆ, ਕਿਸੇ ਵੀ ਸਿੱਖ ਨੂੰ ਪੁੱਛ ਲਓ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦਾ? ਹਰ ਕੋਈ ਆਖੇਗਾ ਹਾਂ ਜੀ ਮੰਨਦਾ ਹਾਂ। ਪਰ ਜਪਜੀ ਸਾਹਿਬ ਪੜ੍ਹ ਲੈਣਾ, ਫਿਰ ਉੱਥੇ ਗੱਲ 50% ਤੇ ਰਹਿ ਜਾਏਗੀ। ਰੋਜ਼ਾਨਾ ਪਾਠ ਕਰ ਲੈਣਾ, ਫਿਰ ਗੱਲ 30% ਤੇ ਆ ਜਾਏਗੀ। ਜਪਜੀ ਸਾਹਿਬ ਦੇ ਅਰਥ ਪੜ੍ਹੇ ਐ, ਫਿਰ ਗੱਲ 10% ਤੇ ਆ ਜਾਏਗੀ। ਗੁਰੂ ਗ੍ਰੰਥ ਸਾਹਿਬ ਅਰਥਾਂ ਸਮੇਤ ਪੜ੍ਹਿਆ, ਫਿਰ ਗੱਲ 1-2% ਤੇ ਆ ਜਾਣੀ ਹੈ। ਇਹ ਜਿਹੜੀ ਤਰਾਸਦੀ ਬਣ ਗਈ ਸਾਡੀ, ਹਰ ਸਿੱਖ ਦੇ ਘਰ ਵਿੱਚ ਗੁਰਬਾਣੀ ਦੀ ਪੋਥੀ ਹੋਣੀ, ਗੁਰਬਾਣੀ ਸਾਹਿਬ ਦਾ ਗੁਟਕਾ ਹੋਣਾ, ਅਰਥਾਂ ਸਮੇਤ ਬਾਣੀ ਦਾ ਪਾਠ, ਇਹ ਹਰ ਘਰ ਵਿੱਚ ਹੋਣਾ ਬੜਾ ਜ਼ਰੂਰੀ ਹੈ। ਮਾਫ ਕਰਿਓ, ਬੜੀ ਵਾਰ ਵੇਖਦੇ ਹਾਂ ਗੁਰੂ ਘਰ ਦੀਆਂ ਸੇਵਾਵਾਂ ਨੇ, ਘਰ ਦੇ ਅੰਦਰੋਂ ਗੁਟਕਾ ਸਾਹਿਬ, ਪੋਥੀ ਸਾਹਿਬ ਗੁਰੂ ਘਰ ਫੜਾ ਆਉਂਦੇ ਆ, ਬਾਬਾ ਜੀ ਸਾਡੇ ਘਰ ਤਾਂ ਕੋਈ ਪੜ੍ਹਦਾ ਹੀ ਹੈ ਨਹੀਂ, ਇਹਨੂੰ ਤੁਸੀਂ ਇੱਥੇ ਰੱਖ ਲਓ। ਕੱਢ ਦਿੱਤੀ ਨਾ ਬਾਣੀ ਘਰ ਵਿੱਚੋਂ। ਇਮਾਨਦਾਰੀ ਨਾਲ ਸੋਚ ਕੇ ਵੇਖੋ, ਜਦੋਂ ਬਾਣੀ ਘਰੋਂ ਕੱਢਣ ਲੱਗ ਪਏ, ਗੁਰੂ ਨੂੰ ਘਰੋਂ ਕੱਢਤਾ ਤੇ ਪਿੱਛੇ ਕੀ ਰਹਿ ਗਿਆ? ਮਾੜੀਆਂ। ਜਿੱਥੇ ਚੰਗੀ ਗੱਲ, ਚੇਤੇ ਰੱਖਿਓ, ਚੰਗੀ ਗੱਲ ਵਾਸਤੇ ਜ਼ੋਰ ਲਾਉਣਾ ਪਏਗਾ। ਬੱਚੇ ਨੂੰ ਚੰਗੀ ਸਿੱਖਿਆ ਦੇਣੀ ਹੈ, ਆਪ ਜ਼ੋਰ ਲਾਉਣਾ ਪਏਗਾ। ਜੇ ਅੱਜ ਇਸ ਵਹਿਮ ਵਿੱਚ ਰਹਿ ਗਏ ਵੀ ਕੋਈ ਨਾ ਅਜੇ ਬਹੁਤ ਉਮਰ ਪਈ ਹੈ, ਹੌਲੀ ਹੌਲੀ ਸਹੀ ਵੱਡਾ ਹੋ ਕੇ ਪੜ੍ਹ ਲਏਗਾ, ਫੇਰ ਦੱਸ ਦਾਂਗੇ, ਉਹ ਜਿਹੜੀ ਖਾਲੀ ਮੱਤ ਹੈ, ਖਾਲੀ ਭਾਂਡਾ ਹੈ, ਯਾਦ ਰੱਖਿਓ ਉੱਥੇ ਮਾੜੀਆਂ ਅਲਾਮਤਾਂ ਦੇ ਆਉਣ ਨੂੰ ਟਾਈਮ ਨਹੀਂ ਲੱਗਣਾ ਭਾਈ। ਜਿੱਥੇ ਚੰਗੀ ਸਿੱਖਿਆ ਨਹੀਂ ਦਿੱਤੀ ਨਾ, ਉੱਥੇ ਮਾੜੀ ਕਿਸੇ ਨੇ ਦੇਣੀ ਨਹੀਂ, ਆਪਣੇ ਆਪ ਆ ਜਾਣੀ ਹੈ। ਮਾੜੀ ਵਾਸਤੇ ਜ਼ੋਰ ਨਹੀਂ ਲੱਗਦਾ। ਜਦੋਂ ਚੰਗੀ ਸੰਗਤ ਵਾਸਤੇ ਜ਼ੋਰ ਨਹੀਂ ਲਾਵਾਂਗੇ, ਫਿਰ ਬਾਅਦ ਦੇ ਵਿੱਚ ਇਸ ਗੱਲ ਤੇ ਰੋਣੇ ਰੋਣ ਦਾ ਕੋਈ ਫਾਇਦਾ ਨਹੀਂ। ਪਤਾ ਨਹੀਂ ਵਾਪਰਿਆ ਕੀ ਹੈ, ਕਿਹੜੇ ਮਾੜੇ ਕਰਮ ਮੇਰੇ ਬੱਚਾ ਨਸ਼ਿਆਂ ਵਿੱਚ ਪੈ ਗਿਆ।
ਜਦੋਂ ਸਮਾਂ ਸੀ ਦੱਸਣ ਦਾ, ਉਂਗਲੀ ਫੜ ਕੇ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਕੋਲ ਲੈ ਕੇ ਆਉਣਾ ਸੀ, ਇਹ ਦੱਸਣਾ ਸੀ ਸਾਡੇ ਬਾਬੇ ਦੀ ਬਾਣੀ ਆ ਗੱਲ ਕਹਿੰਦੀ ਹੈ, ਗੋਦੀ ਵਿੱਚ ਬਿਠਾ ਕੇ ਜਦੋਂ ਬਾਣੀ ਪੜ੍ਹਨੀ ਸੀ, ਉਦੋਂ ਤਾਂ ਆਪਾਂ ਹੋਰ ਪਾਸੇ ਉਲਝੇ ਰਹਿ ਗਏ। ਸਰਹੰਦ ਦੀ ਧਰਤੀ ਨੂੰ ਯਾਦ ਕਰਦੇ ਆਂ, ਠੰਡੇ ਬੁਰਜ ਨੂੰ ਨਮਸਕਾਰਾਂ ਕਰਦੇ ਆਂ, ਇਸ ਕਰਕੇ ਨਮਸਕਾਰ ਹੁੰਦੀ ਹੈ। ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਪਿੱਛੇ ਸਭ ਤੋਂ ਵੱਡੀ ਤਾਕਤ ਕੰਮ ਕਰਦੀ ਹੈ ਮਾਤਾ ਗੁਜਰ ਕੌਰ ਜੀ ਦਾ, ਦਾਦੀ ਦਾ ਆਪਣੀ ਗੋਦੀ ਵਿੱਚ ਪੋਤਿਆਂ ਨੂੰ ਬਿਠਾ ਕੇ ਗੁਰਬਾਣੀ ਦਾ ਪਾਠ ਕਰਾਉਣਾ, ਇਤਿਹਾਸ ਦੱਸਣਾ, ਗੁਰਬਾਣੀ ਦੀ ਸਮਝ ਦੇਣੀ, ਬਾਣੀ ਦੀ ਸਿੱਖਿਆ ਦੇਣੀ। ਉਹ ਜਦੋਂ ਦੱਸਿਆ ਨਾ ਦਾਦੀ ਨੇ ਕੋਲ ਬਿਠਾ ਕੇ, ਉਹ ਪਰਪੱਕਤਾ ਐਸੀ ਬਣੀ ਸੁਰਤ ਦੀ, ਵਜ਼ੀਰ ਖਾਂ ਦੇ ਲਾਲਚਾਂ ਨੇ ਉੱਥੇ ਕੰਮ ਨਹੀਂ ਕੀਤਾ, ਉਹਦੇ ਡਰਾਵਿਆਂ ਨੇ ਕੰਮ ਨਹੀਂ ਕੀਤਾ। ਕਾਜੀ ਕਹਿੰਦਾ ਤੁਹਾਨੂੰ ਮਾਰ ਦੇਣਗੇ, ਇੱਟਾਂ ਵਿੱਚ, ਨੀਹਾਂ ਵਿੱਚ, ਕੰਧਾਂ ਵਿੱਚ ਚਿਣ ਦਿੱਤੇ ਜਾਓਗੇ। ਉਹ ਅਸਰ ਨਹੀਂ ਕੀਤਾ ਮੁਗਲਾਂ ਨੇ ਉਹਨਾਂ ਨੇ। ਕਿਉਂ? ਕਿਉਂਕਿ ਬਾਣੀ ਅੰਦਰ ਸੀ, ਇਤਿਹਾਸ ਅੰਦਰ ਬੈਠਾ ਸੀ। ਜਿੱਥੇ ਗੁਰਬਾਣੀ, ਇਤਿਹਾਸ, ਪਾਤਸ਼ਾਹ ਜੀ ਦੀ ਸਿਫਤ ਸਲਾਹ ਅੰਦਰ ਬੈਠੀ ਹੋਏਗੀ, ਉੱਥੇ ਫਿਰ ਆ ਬਾਹਰੀ ਤਾਕਤਾਂ ਕੰਮ ਨਹੀਂ ਕਰਦੀਆਂ, ਲਾਲਚ ਡਰਾਵੇ ਕੰਮ ਨਹੀਂ ਕਰਦੇ। ਅੱਜ ਤਾਂ ਇਹ ਤਰਾਸਦੀ ਬਣ ਗਈ। ਆਪਣੇ ਆਪਣੇ ਧਰਮ ਵਿੱਚ ਪਰਪੱਕ ਕਰੋ, ਬਾਕੀ ਸਭ ਦੇ ਸਤਿਕਾਰਯੋਗ ਭਾਈ, ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਕੋਈ ਲਾਲਚ ਦੇ ਦੇ ਕੇ ਸਾਨੂੰ ਸਿੱਖਾਂ ਤੋਂ ਦੂਜੇ ਪਾਸੇ ਲੈ ਗਿਆ, ਕੋਈ ਈਸਾਈ ਬਣਾਉਣ ਲੱਗ ਪਿਆ, ਕੁਝ ਕਰਨ ਲੱਗ ਪਿਆ, ਕੋਈ ਕਿਉਂ ਉਸ ਪਾਸੇ ਨੂੰ ਚਲੇ ਗਏ? ਸਿੱਖਾਂ ਦੀ ਕਿੰਨੀ ਗਿਣਤੀ ਅੱਜ ਜਿਹੜੀ ਆਪਣਾ ਧਰਮ ਛੱਡ ਕੇ ਦੂਜੇ ਪਾਸੇ ਚਲੀ ਗਈ? ਲਾਲਚਾਂ ਪਿੱਛੇ ਕਿਉਂ ਲੱਗ ਗਏ? ਸਰਹੰਦ ਦੀਆਂ ਨੀਹਾਂ ਵਿੱਚ ਖੜੇ ਸਾਹਿਬਜ਼ਾਦੇ ਕਿਉਂ ਨਹੀਂ ਦਿਸਦੇ? ਉਹਨਾਂ ਨੂੰ ਦਿੱਤੇ ਹੋਏ ਲਾਲਚ ਕਿਉਂ ਨਹੀਂ ਦਿਸਦੇ? ਅੱਜ ਸਾਨੂੰ ਨਿੱਕੇ ਨਿੱਕੇ ਲਾਲਚ ਕਿਉਂ ਪਿਆਰੇ ਹੋ ਗਏ? ਕਿਉਂਕਿ ਬਾਣੀ ਹੈ ਨਹੀਂ ਅੰਦਰ। ਜਿੱਥੇ ਬਾਣੀ ਹੋਏਗੀ ਨਾ, ਉੱਥੇ ਜਲਾਦ ਕਹਿੰਦਾ ਬੰਦ ਬੰਦ ਕੱਟਿਆ ਜਾਣਾ ਹੈ। ਭਾਈ ਮਨੀ ਸਿੰਘ ਨੂੰ ਹੁਕਮ ਹੋਇਆ ਇਹ ਵੀ ਬੰਦ ਬੰਦ ਕੱਟ ਦਿਓ। ਜਲਾਦ ਗੁੱਟ ਦੇ ਉੱਤੇ ਦਾਅ ਮਾਰਨ ਲੱਗਿਆ, ਵੱਢਣ ਲੱਗਿਆ ਗੁੱਟ ਦੇ ਕੋਲੋਂ। ਭਾਈ ਮਨੀ ਸਿੰਘ ਨੇ ਆਖਿਆ, ਤੈਨੂੰ ਬੰਦ ਬੰਦ ਕੱਟਣ ਦਾ ਹੁਕਮ ਹੋਇਆ ਹੈ, ਉਂਗਲੀ ਦੇ ਪੋਟੇ ਤੋਂ ਸ਼ੁਰੂ ਕਰ। ਇਹ ਤਾਕਤ ਹੈ ਬਾਣੀ ਦੀ। ਆਪਾਂ ਕਹਿੰਦੇ ਆ ਵੀ ਬਾਣੀ ਦੀ ਸ਼ਕਤੀ, ਸਮਰੱਥਾ। ਮਤਾ ਕੋਈ ਇਸ ਭਰਮ ਵਿੱਚ ਰਿਓ, ਮਾਫ ਕਰਿਓ, ਸ਼ਬਦ ਥੋੜੇ ਸਿੱਧੇ ਕਹਿਣ ਲੱਗਾ। ਅਸੀਂ ਦੇਖਦੇ ਆਂ ਵੀ ਫੋਟੋ ਲੱਗੀ ਹੈ ਇੱਕ, ਹੱਥ ਦੇ ਵਿੱਚੋਂ ਨਿਕਲਦੀ ਚਿੱਟੀ ਜਿਹੀ ਰੌਸ਼ਨੀ। ਅਸੀਂ ਕਹਿੰਦੇ ਆ ਸ਼ਕਤੀ, ਬਾਬਾ ਇਦਾਂ ਕੋਈ ਸਾਡੇ ਤੇ ਤਾਂਹ ਤੋਂ ਵੱਖਰੀ ਕਿਰਪਾ ਕਰ ਦੇਗਾ। ਇਹ ਸ਼ਕਤੀਆਂ ਇਦਾਂ ਨਹੀਂ ਆਉਂਦੀਆਂ ਭਾਈ, ਬਾਣੀ ਨੂੰ ਆਪ ਪੜ੍ਹ ਕੇ ਸੁਰਤ ਵਿੱਚ ਵਸਾਉਣਾ ਪਏਗਾ। ਉਹ ਸੁਰਤ ਵਿੱਚ ਵਸੀ ਹੋਈ ਬਾਣੀ ਦੀ ਸ਼ਕਤੀ ਅੰਦਰ ਕੰਮ ਕਰਦੀ ਹੈ। ਫਿਰ ਉਹ ਬਾਣੀ ਦੀ ਸਿੱਖਿਆ ਨੇ ਜਦੋਂ ਅੰਦਰ ਕੰਮ ਕਰਨਾ ਹੈ ਨਾ, ਭਾਈ ਮਨੀ ਸਿੰਘ ਨੇ ਆਖਿਆ ਉਂਗਲੀ ਦੇ ਪੋਟੇ ਤੋਂ ਸ਼ੁਰੂ ਕਰ। ਕਦੇ ਸੋਚ ਕੇ ਵੇਖਿਓ, ਹੱਟਾ ਗੱਟਾ ਸਰੀਰ, 90 ਸਾਲ ਦੀ ਉਮਰ, ਐ ਤਾਕਤ ਨਾਲ ਭਰਿਆ ਜੁੱਸਾ, ਗੁਰਬਾਣੀ ਵਿੱਚ ਪਰਪੱਕ, ਉਹਨੂੰ ਟੁਕੜੇ ਟੁਕੜੇ ਕਰਕੇ ਟੋਕਰੇ ਵਿੱਚ ਪਾ ਦੇਣਾ। ਕੋਈ ਨਿੱਕੀ ਗੱਲ ਹੈ ਇਹ? ਕਿੰਨੀ ਕਿੰਨੀ ਵੱਡੀ ਕੁਰਬਾਨੀ ਭਾਈ ਮਨੀ ਸਿੰਘ ਦੀ। ਸਰੀਰ ਦਾ ਟੁਕੜਾ ਟੁਕੜਾ ਹੋ ਜਾਣਾ, ਪੋਟਾ ਪੋਟਾ, ਬੰਦ ਬੰਦ ਕੱਟਿਆ ਜਾਣਾ। ਆਪਾਂ ਪੜ੍ਹਦੇ ਆਂ, ਅਰਦਾਸ ਕਰਦੇ ਆਂ, ਕਦੇ ਧਿਆਨ ਨਾਲ ਸੁਣਿਆ ਕਰੋ। ਇੱਕ ਇੱਕ ਅੱਖਰ ਬੜਾ ਕੀਮਤੀ ਹੈ। ਇਤਿਹਾਸ ਦੇ ਕਿੰਨੇ ਪੰਨਿਆਂ ਨੂੰ ਸਮੋਈ ਬੈਠਾ ਹੈ ਆਪਣੇ ਅੰਦਰ। ਯਾਦ ਕਰਿਆ ਕਰੋ ਉਹਨੂੰ। ਜਦੋਂ ਸੁਣਦੇ ਆਂ ਅਰਦਾਸ ਦੇ ਬੋਲ ਨਾ, ਇਤਿਹਾਸ ਬੋਲਦਾ ਸਾਡਾ, ਕੁਰਬਾਨੀਆਂ ਬੋਲਦੀਆਂ ਨੇ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀਆਂ ਸਿੱਖਿਆਵਾਂ, ਸਿੱਖਿਆਵਾਂ ਵਿੱਚ ਪਰਪੱਕ ਜੀਵਨ ਬੋਲਦੇ ਆ ਇਤਿਹਾਸ ਦੇ ਵਿੱਚੋਂ। ਭਾਈ ਤਾਰੂ ਸਿੰਘ ਦੀ ਖੋਪਰੀ ਲਹਿ ਜਾਣੀ, ਬੰਦ-ਬੰਦ ਕੱਟਿਆ ਜਾਣਾ, ਆਰੇ ਨਾਲ ਸਰੀਰ ਦਾ ਦੋ ਫਾੜ ਹੋ ਜਾਣਾ, ਦੇਗਾਂ ਵਿੱਚ ਉਬਲ ਜਾਣਾ, ਰੂੰ ਨਾਲ ਬੰਨ੍ਹ ਕੇ ਸਾੜ ਦੇਣਾ। ਇਹ ਨਿੱਕੀਆਂ ਗੱਲਾਂ ਕਿਤੇ? ਪਰ ਉੱਥੇ ਡਰ ਕਿਉਂ ਨਹੀਂ ਆਉਂਦਾ? ਉਹ ਲਾਲਚ ਆ ਕੇ ਝੁਕਦੇ ਕਿਉਂ ਨਹੀਂ? ਇੱਕੋ ਹੀ ਗੱਲ ਹੈ ਵੀ ਉਹਨਾਂ ਨੇ ਗੁਰਬਾਣੀ ਨੂੰ ਆਪਣਾ ਗੁਰੂ ਮੰਨ ਲਿਆ ਸੀ। ਉਹਨਾਂ ਨੇ ਪਾਤਸ਼ਾਹ ਜੀ ਦੀ ਬਾਣੀ ਦੀਆਂ ਸਿੱਖਿਆਵਾਂ ਨੂੰ ਆਪਣੇ ਜੀਵਨ ਵਿੱਚ ਲਾਗੂ ਕਰ ਲਿਆ ਸੀ। ਆਓ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਗੁਰੂ ਮੰਨਣਾ ਸ਼ੁਰੂ ਕਰੀਏ। ਆਪਾਂ ਪੜ੍ਹਦੇ ਹਾਂ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਮੰਨਣ ਦਾ ਅਰਥ ਹੁੰਦਾ ਹੈ ਵੀ ਜਿਹੜੀਆਂ ਸਿੱਖਿਆਵਾਂ ਨੇ ਉਹਨਾਂ ਨੂੰ ਜੀਵਨ ਵਿੱਚ ਲਾਗੂ ਕਰੀਏ। ਜੋ ਬਾਣੀ ਕਹਿੰਦੀ ਹੈ ਉਸ ਰਾਹ ਤੇ ਤੁਰੀਏ। ਜਿਸ ਪਾਸਿਓਂ ਬਾਣੀ ਨੇ ਰੋਕਿਆ, ਉਹ ਮਾੜੀਆਂ ਅਲਾਮਤਾਂ ਵਾ ਖਹਿੜਾ ਛੱਡ ਕੇ, ਉਹ ਰਾਹ ਛੱਡ ਕੇ ਇੱਕ ਗੁਰੂ ਦੇ ਹੋਈਏ, ਇੱਕ ਗੁਰੂ ਗ੍ਰੰਥ ਸਾਹਿਬ ਜੀ ਤੇ ਭਰੋਸਾ ਬਣਾਓ, ਦਰ ਦਰ ਤੇ ਭਟਕਣਾ ਛੱਡੋ। ਐਵੇਂ ਕਦੇ ਇੱਧਰ ਕਦੇ ਉੱਧਰ ਜਾਣ ਦੀ ਲੋੜ ਨਹੀਂ। ਇੱਕ ਗੁਰੂ ਗ੍ਰੰਥ ਸਾਹਿਬ ਜੀ ਤੇ ਭਰੋਸਾ ਬਣਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਹੋ ਕੇ ਰਹੀਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਮਿਹਰ ਕਰਨ। ਸਾਰੀਆਂ ਸੰਗਤਾਂ ਦਾ ਧੰਨਵਾਦ, ਸਮੂਹ ਪ੍ਰਬੰਧਕ ਕਮੇਟੀ ਦਾ ਧੰਨਵਾਦ। ਮਾਲਕ ਸੱਚੇ ਪਾਤਸ਼ਾਹ ਸਭ ਤੇ ਮਿਹਰ ਕਰਨ। ਹੋਈਆਂ ਭੁੱਲਾਂ ਦੀ ਖਿਮਾ, ਅਦਬ ਨਾਲ ਫਤਿਹ ਬੁਲਾਓ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।